ਨਸ਼ਾ ਕਿਸ ਤਰ੍ਹਾਂ ਲੋਕਾਂ ਦੀ ਜ਼ਿੰਦਗੀ ਤੇ ਭਾਰੀ ਪੈ ਜਾਂਦਾ ਹੈ, ਇਸੇ ਤਰ੍ਹਾਂ ਦੀ ਘਟਨਾ ਸਾਹਮਣੇ ਆਈ ਹੈ ਜਦੋਂ ਨਸ਼ੇ 'ਚ ਰੱਜੇ ਹੋਏ ਟਰੈਕਟਰ ਟਰਾਲੀ ਚਾਲਕ ਨੇ ਲੋਕਾਂ ਦੀ ਜ਼ਿੰਦਗੀ ਤੇ ਜਾਨ ਨੂੰ ਜ਼ੋਖਮ ਵਿੱਚ ਪਾ ਦਿੱਤਾ। ਦਰਅਸਲ ਇਹ ਤਸਵੀਰਾਂ ਨੇ ਜਿੱਥੇ ਲੋਕ ਟਰੈਕਟਰ ਟਰਾਲੀ ਚਾਲਕ ਤੇ ਨਸ਼ੇ ਦੇ ਵਿੱਚ ਰੱਜੇ ਹੋਣ ਦੇ ਇਲਜ਼ਾਮ ਲਗਾ ਰਹੀਆਂ ਨੇ ਤੇ ਕਿਹਾ ਜਾ ਰਿਹਾ ਹੈ ਕਿ ਟਰੈਕਟਰ ਟਰਾਲੀ ਚਾਲਕ ਦੇ ਕਾਰਨ ਕਈ ਲੋਕ ਗੰਭੀਰ ਜ਼ਖਮੀ ਹੋਏ ਨੇ। ਹਾਲਾਂਕਿ ਘਟਨਾ ਤੋਂ ਬਾਅਦ ਟਰੈਕਟਰ ਟਰਾਲੀ ਚਾਲਕ ਨੂੰ ਗ੍ਰਿਫਤਾਰ ਕਰ ਲਿਆ ਗਿਆ। ਮੌਕੇ ਤੇ ਮੌਜੂਦ ਲੋਕਾਂ ਮੁਤਾਬਕ ਟਰੈਕਟਰ ਟਰਾਲੀ ਚਾਲਕ ਕਾਫੀ ਜ਼ਿਆਦਾ ਨਸ਼ੇ ਦੇ ਵਿੱਚ ਸੀ ਤੇ ਉਸ ਨੇ ਨਸ਼ੇ ਵਿੱਚ ਆ ਕੇ ਕਈ ਵਾਹਨਾਂ ਨੂੰ ਠੋਕ ਦਿੱਤਾ ਸੀ।
ਬੰਦਾ ਫੜਿਆ ਗਿਆ ਜੀ ਮੌਕੇ ਤੇ ਬੰਦਾ ਫੜ ਲਿਆ।
ਇਹ ਆਈ ਕਿਹੜੇ ਪਾਸੋਂ ਸੀ? ਆਈ ਕਿਹੜੇ ਪਾਸੋਂ ਸੀ ਗੱਡੀ?
ਇਹ ਅਬੋਹਰ ਰੋਡ ਤੋਂ ਆ ਰਹੀ ਸੀ ਸਰ।
ਠੀਕ ਹੈ।
ਹਾਂਜੀ ਹਾਂਜੀ।
ਤੇ ਇੱਥੇ ਐਕਸੀਡੈਂਟ ਹੋਇਆ ਕਿਵੇਂ ਹੈ?
ਐਕਸੀਡੈਂਟ ਉਹ ਬਸ ਨਸ਼ੇ ਦੀ ਓਵਰਡੋਜ਼ 'ਚ ਹੈਗਾ ਸੀ, ਉਹਨੂੰ ਪਤਾ ਹੀ ਨਹੀਂ ਜੀ ਮੈਂ ਵਹੀਕਲ ਟਰਾਲੀ ਤੇ ਬੈਠਿਆ ਕਿ ਨਹੀਂ ਬੈਠਿਆ। ਉਹਨੇ ਉੱਤੇ ਆ ਕੇ ਸਿੱਧਾ ਚੜਾਤਾ ਜੀ। ਮੈਂ ਉਹਨੇ ਸਿਵਲ ਹਸਪਤਾਲ ਚਾਚਾ ਜੀ ਨੂੰ ਵੀ ਐਡਮਿਟ ਕਰਾ ਕੇ ਆਇਆ ਜੀ, ਉਹਨਾਂ ਨੂੰ ਵੀ ਪਿੱਛੇ ਉਹ ਕਹਿੰਦੇ ਵੀ ਮੈਨੂੰ ਪਤਾ ਹੀ ਨਹੀਂ, ਉਹਨਾਂ ਨੇ ਅਚਾਨਚੱਕ ਸਿੱਧੀ ਆ ਕੇ ਚੜਾਤੀ। ਹਾਂਜੀ, ਚਾਰ ਚਾਰ ਪੰਜ ਵਹੀਕਲ ਆਏ ਨੇ ਜੀ ਥੱਲੇ।
ਵਹੀਕਲ
ਸਾਡੇ ਚਾਚਾ ਜੀ ਨੂੰ ਜੀ ਮੂੰਹ ਤੇ ਕਾਫੀ ਸੱਟਾਂ ਆਈਆਂ ਨੇ ਜੀ, ਹੱਥ ਪੈਰਾਂ ਮਤਲਬ ਕਿ ਕਾਫੀ ਸੱਟ ਆਈ ਹੈ। ਟੋਟਲ ਚਾਰ ਵਿਅਕਤੀ ਗਏ ਨੇ ਜੀ।
ਕੁਛ ਨਹੀਂ ਪਤਾ ਭਾਜੀ, ਅਸੀਂ ਤਾਂ ਨਾ ਤੁਸੀਂ ਸੋਚੋਗੇ ਜਦੋਂ ਬੰਦੇ ਦਾ ਇੱਕਦਮ ਪਿੱਛੋਂ ਆ ਕੇ ਵੱਜੀ ਹੋਵੇ, ਅਸੀਂ ਤਾਂ ਘੱਟੋ ਘੱਟ ਮਤਲਬ ਅਸੀਂ ਬੌਂਦਲੇ ਹੋਏ ਸੀਗੇ। ਅਸੀਂ ਬਾਹਰ ਨਿਕਲੇ ਆ, ਸਾਨੂੰ ਟਰਸਟ ਹੋਇਆ ਕਿ ਸਾਨੂੰ ਕੁਛ ਨਹੀਂ ਹੋਇਆ, ਨਹੀਂ ਤਾਂ ਜਦੋਂ ਐਕਸੀਡੈਂਟ ਹੋਇਆ ਸੀਗਾ ਅਸੀਂ ਤਾਂ ਗਏ ਜੀ। ਸਾਨੂੰ ਤਾਂ ਐਂ ਲੱਗਾ ਵੀ ਆਪਣਾ ਕੰਮ ਹੋ ਗਿਆ, ਲਾਸਟ ਮੂਵਮੈਂਟ ਹੈਗੇ, ਪਰ ਉਹ ਤਾਂ ਸ਼ੁਕਰ ਹੈ, ਧੰਨਵਾਦ ਰੱਬ ਦਾ ਤੇ ਬਲੈਰੋ ਦਾ ਵੀ ਨਿੱਗਰ ਲੋਹਾ ਤੇ ਅਸੀਂ ਬਚ ਗਏ। ਨਹੀਂ ਤਾਂ ਜਿੰਨੀ ਕੁ ਤੇਜ਼ ਉਹਨੇ ਮਾਰਿਆ ਨਾ ਜੀ, ਰੱਜਿਆ ਹੋਇਆ ਬੰਦਾ ਬਹੁਤ ਜ਼ਿਆਦਾ, ਉਹਨੇ ਡਰੱਗਸ ਪਤਾ ਨਹੀਂ ਕੀ ਲਈ ਹੋਈ ਹੈ, ਉਹਨੂੰ ਉਹਦੇ ਕੋਲ ਬੋਲਿਆ ਨਹੀਂ ਜਾ ਰਿਹਾ। ਉਹਦਾ ਡੋਪ ਟੈਸਟ ਜ਼ਰੂਰ ਕੀਤਾ ਜਾਵੇ, ਮੇਰੀ ਇਹ ਬੇਨਤੀ ਹੈ ਕਿ ਆਪਾਂ ਨੂੰ ਤੁਸੀਂ ਦੱਸੋ, ਮੈਂ ਖੁਦ ਉਹਦੇ ਚੋਂ ਐ ਨਿਕਲਿਆ ਵੀ ਜਿਵੇਂ ਮੈਂ ਸਹੀ ਸਲਾਮਤ ਫਿਰਦਾ, ਮੈਨੂੰ ਕੀ ਪਤਾ ਹੋਊਗਾ, ਮੈਨੂੰ ਇੰਨਾ ਪਤਾ। ਹਾਂਜੀ, ਮੈਂ ਡਰਾਈਵ ਕਰ ਰਿਹਾ ਸੀ। ਅੱਛਾ। ਮੈਂ ਡਰਾਈਵ ਕਰ ਰਿਹਾ ਇੱਕ ਨਾਰਮਲ ਸਪੀਡ ਤੇ, ਪਿੱਛੋਂ ਟਰੈਕਟਰ ਆਇਆ ਬਹੁਤ ਜ਼ਿਆਦਾ ਸਪੀਡ ਤੇ, ਸਾਡੀ ਗੱਡੀ ਅਚਾਨਕ ਡਬਲ ਸਪੀਡ ਤੇ ਹੋ ਗਈ, ਵੀ ਇੰਨਾ ਤੇਜ਼ ਵੱਜਿਆ ਨਾ। ਔਰ ਜਦੋਂ ਮੈਂ ਉਹਦੇ ਚ ਹਿਲ ਜੁਲ ਰਿਹਾ ਸੀ ਨਾ, ਤੇ ਮੈਂ ਟਰੈਕਟਰ ਦੇਖਿਆ ਔਰ ਉਹਦੀ ਸਪੀਡ ਦੇਖ ਕੇ ਮੇਰਾ ਦਿਮਾਗ ਖਰਾਬ ਹੋ ਗਿਆ, ਇੰਨੀ ਜ਼ਿਆਦਾ ਸਪੀਡ ਔਰ ਬੰਦਾ ਇੰਨਾ ਨਸ਼ੇ ਨਾਲ ਰੱਜਿਆ ਹੋਇਆ, ਬੰਦੇ ਨੂੰ ਹੋਸ਼ ਹੀ ਨਹੀਂ। ਏਦਾਂ ਦੇ ਬੰਦਿਆਂ ਨੂੰ ਪਤਾ ਨਹੀਂ ਸਿਸਟਮ ਨੂੰ ਚਾਹੀਦਾ ਏਦਾਂ ਦੇ ਬੰਦਿਆਂ ਦਾ ਡਰਾਈਵਿੰਗ ਲਾਇਸੈਂਸ ਕੈਂਸਲ ਕਰੇ, ਏਦਾਂ ਦਾ ਬੰਦਾ ਕਿਤੇ ਡਰਾਈਵ ਹੀ ਨਾ ਕਰੇ।
ਭਾਈ ਆਂਦਾ ਭਾਈ ਆਰਾਮ ਨਾਲ, ਅਸੀਂ ਉੱਤੇ ਚੁਬਾਰੇ ਤੇ ਖੜੇ ਆ, ਪਿੱਛੋਂ ਟਰੈਕਟਰ ਇੰਨਾ ਕਾ ਤੇਜ਼ ਹੈਗਾ ਸੀ, ਮੈਂ ਕਹਿੰਦਾ ਲੈ ਰੱਬ ਦਾ ਨਾਂ, ਉਹਨੇ ਬਾਊ ਜੀ ਬਲੈਰੋ ਤੇ ਠੋਕੀ ਤੇ ਬਲੈਰੋ ਵਾਲਾ ਵਿਚਾਰਾ ਕੀ ਕਰੇ, ਬਲੈਰੋ ਵਾਲਾ ਚੱਲ ਚੱਕ ਲੈ ਗਿਆ। ਉਹਨੇ ਤਾਂ ਵਿਚਾਰੇ ਨੂੰ ਆਪ ਦੀ ਜਾਨ ਬਚਾਣੀ ਸੀ, ਗੱਡੀ ਤਾਂ ਉੱਥੇ ਹੀ ਬੰਦ ਹੋ ਗਈ ਨਾਲ ਦੀ ਨਾਲ। ਠੋ- ਸਾਰੀ ਗਲਤੀ ਟਰੈਕਟਰ ਵਾਲੇ ਦੀ ਹੈ ਤੇ ਇਸ ਵਾਸਤੇ ਹੈਗੀ ਹੈ ਚੋਰੀ ਦਾ ਮਾਲ ਚੱਲਿਆ ਹੈ, ਸਰਕਾਰੀ ਕਣਕ ਚੱਲੀ ਹੈ, ਕਿੱਥੇ ਚੱਲੀ ਹੈ, ਕੌਣ ਭੇਜਦਾ ਪਿਆ, ਇਹ ਵੇਖੋ, ਉੱਥੇ ਚੱਲ ਕੇ ਵੇਖੋ। ਇੱਥੇ ਵੀਡੀਓ ਨਾ ਬਣਾਓ, ਉੱਥੇ ਵੀਡੀਓ ਬਣਾਓ।
ਨਹੀਂ ਇਹ
ਹਾਂਜੀ, ਮਗਰੋਂ ਇਹਨੇ ਟਰੈਕਟਰ ਵਾਲੇ ਨੇ ਮਾਰੀ ਬਲੈਰੋ ਦੇ ਵਿੱਚ।
ਅੱਛਾ।
ਬਲੈਰੋ ਵਾਲੇ ਦੀ ਕੋਈ ਗਲਤੀ ਨਹੀਂ, ਬਲੈਰੋ ਵਾਲਾ ਆਪਦਾ ਸੇਫ ਆਂਦਾ ਪਿਆ।
ਬਲੈਰੋ ਚ ਕਿੰਨੇ ਸੀਗੇ?
ਬਲੈਰੋ? ਹਾਂਜੀ, ਇੱਕ ਮੈਂ ਸੀ, ਇੱਕ ਰਮਨ ਰਮਨ ਨਰੂਲਾ ਮੇਰਾ ਦੋਸਤ।
ਬਲੈਰੋ ਚ ਕਿੰਨੇ ਜਣੇ ਸੀਗੇ?
ਅਸੀਂ ਉੱਤੋਂ ਵੇਖਦੇ ਪਏ ਆ ਚੁਬਾਰੇ ਤੇ ਖੜੇ, ਬਲੋਰੇ ਵਾਲੇ ਦੀ ਕੋਈ ਗਲਤੀ ਨਹੀਂ, ਉਹ ਆਪਦਾ ਸੇਫ ਆਂਦਾ ਆਰਾਮ ਨਾਲ ਆਂਦਾ ਪਿਆ।
ਅੱਛਾ। ਹੁਣ ਹੁਣ ਕਿੰਨੇ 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 ਵਹੀਕਲ ਹੋਰ ਨੁਕਸਾਨੇ ਗਏ ਨੇ?
ਉਹ ਕਿੱਥੇ ਹੈ ਟਰੈਕਟਰ ਟਰਾਲੀ ਵਾਲਾ?
ਉਹ ਜੀ ਇੱਥੇ ਘੱਟ ਤੋਂ ਘੱਟ ਤਿੰਨ ਚਾਰ ਵਹੀਕਲ ਹੈਗੇ ਨੇ, ਪੰਜ ਛੇ ਬੰਦੇ ਹੈਗੇ ਨੇ ਤੇ ਉਹਨਾਂ ਦਾ ਹਾਲੀ ਪਤਾ ਨਹੀਂ ਹੈਗਾ ਵੀ ਉਹ ਬੰਦੇ ਕਿਵੇਂ ਹੈਗੇ ਨੇ, ਕਿਵੇਂ ਨਹੀਂ ਹੈਗੇ।
ਤਿੰਨ ਚਾਰ ਹੈਗੇ ਨੇ ਜੀ।
ਗੱਡੀਆਂ 'ਚ ਪਾ ਪਾ ਕੇ ਇੱਕ ਵਾਰੀ ਸਿਵਲ ਹਸਪਤਾਲ 'ਚ ਲੈ ਗਏ ਆ। ਤੇ ਉਧਰ ਵੇਖੋ ਚੋਰੀ ਦੀ ਕਣਕ ਹੈ ਜੇ ਕਾਹਦੀ ਕਣਕ ਹੈ, ਸਰਕਾਰ ਕਿਹਨੂੰ ਭੇਜਦੀ ਪਈ ਹੈ, ਕਿਹਨੂੰ ਨਹੀਂ। ਉਹ ਥੱਲੇ ਕਣਕ ਹੈ, ਉੱਤੇ ਲੱਕੜ ਹੈ, ਤਰਪਾਲ ਪਾਇਆ ਤਾਂ ਉਹ ਠੋਕ ਕੇ ਗਿਆ ਵੀ ਮੈਂ ਨਿਕਲ ਜਾਵਾਂ।
ਡਰਾਈਵਰ ਡਰਾਈਵਰ ਕਿੱਥੇ?
ਉੱਥੇ ਵੇਖੋ।
ਡਰਾਈਵਰ ਕਿੱਥੇ ਜੀ?
ਡਰਾਈਵਰ ਨੂੰ ਲੈ ਗਈ ਹੁਣ ਪੁਲਿਸ, ਉਹਨੂੰ ਫੜ ਕੇ ਲਿਆਏ ਆ।
ਡਰਾਈਵਰ ਨੂੰ ਪੁਲਿਸ ਲੈ ਗਈ।
ਪੰਜ ਛੇ ਬੰਦੇ ਮੁੰਡੇ ਨਾਲ ਗਏ ਸੀ, ਤਾਂ ਫੜ ਕੇ ਲਿਆਏ ਆ ਤੇ ਰੱਜਿਆ ਹੋਇਆ ਉਹ।
ਅਸੀਂ ਪੀਸੀਆਰ ਤੇ ਡਿਊਟੀ ਸੀ ਬਾਜ਼ਾਰ ਦੇ ਵਿੱਚ। ਸਾਨੂੰ ਇਹ ਪਤਾ ਲੱਗਿਆ ਵੀ ਕਿਤੇ ਐਕਸੀਡੈਂਟ ਹੋ ਗਿਆ ਅਮਰੀਕਾ ਰੋਡ ਤੇ, ਤੇ ਸਾਡੇ ਆਉਣ ਤੋਂ ਪਹਿਲਾਂ ਹੀ ਯਾਨੀ ਕਿ ਉਹ ਜਿਹੜੇ ਜਿਹਨੂੰ ਸੱਟਾਂ ਲੱਗੀਆਂ ਸੀ, ਉਹ ਹਸਪਤਾਲ ਲੈ ਗਏ ਆ, ਤੇ ਜਿਹੜਾ ਟਰੈਕਟਰ ਆ ਉਹ ਇੱਥੇ ਖੜਾ ਵਾ। ਉਹਨੂੰ ਹਾਂ ਕਹਿੰਦੇ ਸੱਟਾਂ ਲੱਗੀਆਂ ਵੀ ਐਕ- ਜਿਹੜੇ ਵੀ ਵੀ ਐਕਟਿਵਾ ਵਾਲੇ ਸੀਗੇ, ਉਹਨਾਂ ਦੇ ਸੱਟਾਂ ਲੱਗੀਆਂ। ਅਸੀਂ ਉਹਨਾਂ ਮਾ- ਜਿਹੜਾ ਟਰੈਕਟਰ ਆ, ਇਹਨੂੰ ਕਬਜ਼ੇ 'ਚ ਲੈ ਕੇ ਉਹ ਆਪਣੇ ਥਾਣੇ ਲੈ ਕੇ ਜਾਵਾਂਗੇ।
ਹੁਣ ਮੌਕੇ ਤੇ ਆਇਆ, ਵੇਖਦੇ ਹਾਂ ਕੀ ਕਾਨੂੰਨ ਮੁਤਾਬਕ।
ਨਹੀਂ, ਕੀ ਸੂਚਨਾ ਕੀ ਮਿਲਿਆ ਜੀ? ਸੂਚਨਾ
ਆ ਐਕਸੀਡੈਂਟ ਦੀ ਜੋ ਤੁਹਾਨੂੰ ਮਿਲੀ, ਉਹ ਸਾਨੂੰ ਮਿਲ ਗਈ।
ਨਹੀਂ, ਕਿਹਦਾ ਕਿਹਦਾ ਹੋਇਆ ਜੀ?
ਹੁਣ ਇਹ ਤਾਂ ਪਤਾ ਲੱਗੂਗਾ ਜਦੋਂ ਬਿਆਨ ਲਿਖਾਂਗੇ।
ਨਹੀਂ, ਕਹਿੰਦੇ ਨੇ ਕੋਈ ਚੋਰੀ ਆਪ- ਆਪਣੇ ਕਣਕ ਵੀ ਫੜੀ ਹੈ ਜੀ।
ਹਾਂ, ਉਹ ਤਾਂ ਹੁਣ ਟਰੈਕਟਰ ਵੇਖਦੇ, ਤਫਤੀਸ਼ ਕਰਾਂਗੇ।
ਅੱਛਾ, ਨਹੀਂ, ਕੀ ਕੀ ਸੂਚਨਾ ਕੀ ਸੀ ਕਿ ਤੁਹਾਡੇ ਕੋਲ ਕਿਸ ਚੀਜ਼ ਦੀ?
ਐਕਸੀਡੈਂਟ ਦੀ। ਆ ਟਰੈਕਟਰ ਤੇ ਪਿਕਅਪ ਦੀ।
ਅੱਛਾ, ਤੇ ਹੁਣ ਕਿਸੇ ਨੂੰ ਅਰੈਸਟ ਕੀਤਾ ਜੀ ਇਹਦੇ ਚ?
ਨਹੀਂ, ਅਜੇ ਤਾਂ ਕਾਰਵਾਈ ਕਰਾਂਗੇ, ਬਿਆਨ ਲਿਖਾਉਣਗੇ ਫਿਰ ਦੇਖਦੇ ਹਾਂ।
ਅੱਛਾ।
ਸਰ, ਘਾਇਲ ਕਿੰਨੇ ਵਿਅਕਤੀ ਨੇ?
ਚਾਰ।
ਅੱਛਾ।
ਪਤਾ ਕਿੱਥੋਂ ਦੇ, ਲੋਕਲ ਨੇ ਜਾਂ ਪਿੰਡਾਂ ਪੁੰਡਾਂ ਦੇ?
ਨਹੀਂ, ਅਜੇ ਤਾਂ ਹਸਪੀਟਲ ਰੁਕਾ ਹੈਗਾ, ਪੂਰਾ ਐਡਰੈਸ ਪਤਾ ਲੱਗ।